ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਇਸ ਵੇਲੇ ਜਿੱਥੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ, ਉੱਥੇ ਹੀ ਦੂਜੇ ਪਾਸੇ ਇਸ ਲੜਕੀ ਦੇ ਵੱਲੋਂ ਜੋ ਗੁਰੂ ਘਰ ਦੇ ਵਿੱਚ ਕੀਤਾ ਗਿਆ, ਉਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ। ਲੜਕੀ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਗਿਆ ਤੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ HarjinderSinghDhami ਨੇ ਲੜਕੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਕਿਹਾ ਹੈ ਕਿ ਲੜਕੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ, ਕਿਉਂਕਿ ਕੁੜੀ ਨੇ ਜਾਣਬੁੱਝ ਕੇ ਕੇਵਲ 40 ਸੈਕਿੰਡ ਦੇ ਵਿੱਚ ਹੀ ਪਰਿਕਰਮਾ ਦੇ ਵਿੱਚ ਯੋਗਾ ਕਰਕੇ ਸਿੱਖ ਧਰਮ ਦੀ ਮਰਿਆਦਾ ਨੂੰ ਭੰਗ ਕੀਤਾ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਦੇਖੋ, ਹਰ ਇੱਕ ਧਾਰਮਿਕ ਸਥਾਨ ਤੇ ਹਰ ਇੱਕ ਧਰਮ ਦੀਆਂ ਆਪਣੀ ਮਰਿਆਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਇੱਕ ਮਰਿਆਦਾ ਸੀ। ਪਿੱਛੇ ਇਹ ਵੀ ਕਿਹਾ ਸੀ ਕਿ ਮੋਬਾਈਲ ਆਪਣੇ ਬੰਦ ਕਰਕੇ ਜਾਓ, ਫਿਰ ਇਹ ਮੁੱਦਾ ਬਣਾ ਲਿਆ ਗਿਆ। ਪਰ ਕਈ ਵਾਰੀ ਸਾਊਥ ਦੇ ਵਿੱਚੋਂ ਆਉਂਦੇ ਆ ਜਿਨ੍ਹਾਂ ਨੂੰ ਇਹ ਹੁੰਦਾ ਚਾਅ ਵੀ ਅਸੀਂ ਦਰਬਾਰ ਸਾਹਿਬ ਆਏ ਹਾਂ ਤੇ ਫੋਟੋ ਖਿੱਚ ਲਈਏ, ਉਹ ਅਸੀਂ ਟੂ ਸਮ ਐਕਸਟੈਂਟ ਉਹ ਅਲਾਓ ਕਰਦੇ ਹਾਂ। ਪਰ ਇਹ ਜਿਹੜੀ ਬੱਚੀ ਆਈ ਆ, ਇਹਨੇ ਤਾਂ ਆ ਕੇ ਕਮਾਲ ਹੀ ਕਰਤੀ। 40 ਸਕਿੰਟ ਦੇ ਵਿੱਚ ਸਾਰਾ ਹੀ ਮਤਲਬ ਉਹ ਮਰਿਆਦਾ ਮੈਂ ਸਮਝਦਾ ਆ ਵੀ ਇੱਕ ਤਾਂ ਇਹ ਤਾਂ ਮਤਲਬ ਜਿੱਦਾਂ ਕਿਸੇ ਨੂੰ ਕੌਮ ਨੂੰ ਜ਼ਖਮ ਦੇਣੇ ਹੁੰਦੇ ਆ ਵੀ ਤੂੰ ਸੱਚਖੰਡ ਦੇ ਵਿੱਚ ਦਰਬਾਰ ਸਾਹਿਬ ਦੇ ਆ ਕੇ ਕਿਹੜੀ ਪ੍ਰਾਪਤੀ ਕਰ ਰਹੀ ਆ। ਤੇ ਅਸੀਂ ਹੁਣ ਕੱਲ੍ਹ 22 ਤਰੀਕ ਨੂੰ ਉਹ 'ਤੇ ਪਰਚਾ ਵੀ ਦਰਜ ਹੋਇਆ ਤੇ ਸਖਤ ਅਸੀਂ ਉਹਨਾਂ ਕੋਲੋਂ ਮੰਗ ਵੀ ਕਰਦੇ ਹਾਂ ਗੁਜਰਾਤ ਦੀ ਸਰਕਾਰ ਤੋਂ ਕਿ ਇਹ ਮਰਿਆਦਾ ਸਿੱਖ ਧਰਮ ਦੀ ਆਪਣੀ ਆ ਤੇ ਉਹਨਾਂ ਮਰਿਆਦਾਵਾਂ ਨੂੰ ਆਪਾਂ ਹਮੇਸ਼ਾ ਪਾਲਣਾ ਕਰਨਾ। ਪਰ ਆ ਕੇ ਇੱਦਾਂ ਦੀਆਂ ਸ਼ਰਾਰਤਾਂ ਕਰਕੇ ਕੀ ਦਰਸਾਉਣਾ ਚਾਹੁੰਦੇ ਆ? ਸੋ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਦੀ ਬਣਦੀ ਜਿਹੜੀ ਆ ਸਜ਼ਾ ਕਾਨੂੰਨ ਮੁਤਾਬਕ ਜਿਹੜੀ ਆ ਉਹ ਦੇਣੀ ਬਣਦੀ ਆ।
ਇਸੇ ਦੇ ਨਾਲ ਐਡਵੋਕੇਟ HarjinderSinghDhami ਨੇ ਬੀਤੇ ਦਿਨੀ ਜੋ ਹਿਮਾਚਲ ਦੇ ਵਿੱਚ ਪੰਜਾਬੀ ਸੈਲਾਨੀਆਂ ਦੇ ਨਾਲ ਹੋਇਆ, ਉਸ ਦੀ ਨਿਖੇਧੀ ਕਰਦੇ ਹੋਏ ਕੀ ਕੁਝ ਕਿਹਾ ਐਮਪੀ ਕੰਗਣਾ ਰਣੌਤ ਬਾਰੇ, ਆਓ ਸੁਣਦੇ ਹਾਂ।
ਦੇਖੋ, ਪਿਛਲੇ ਦਿਨੀ ਇੱਕ ਇੱਥੇ ਘਟਨਾ ਸਾਰੇ ਪੰਜਾਬ 'ਚ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਬੀਬੀ ਕੁਲਵਿੰਦਰ ਕੌਰ ਨਾਲ ਰਿਲੇਟਡ ਸੀ, ਜਿਹੜੀ ਕੰਗਣਾ, ਮੈਨੂੰ ਪੂਰਾ ਨਾਂ ਪਤਾ ਨਹੀਂ ਕੀ ਆ, ਜਿਹੜੇ ਐਮਪੀ ਵੀ ਬਣੇ ਆ, ਉੱਥੇ ਏਅਰਪੋਰਟ 'ਤੇ ਕਿਸੇ ਗੱਲੋਂ ਤਲਖ ਕਲਾਮੀ ਹੋ ਗਈ। ਤੇ ਮੈਂ ਇਹ ਵੀ ਸਵਾਲ ਕਰਦਾ ਵੀ ਜੇ ਤਲਖ ਕਲਾਮੀ ਹੋਈ ਆ ਤੇ ਉਦੋਂ ਬਾਅਦ ਜਿਹੜੀ ਉਹ ਤਲਖ ਕਲਾਮੀ ਉਹਨੇ ਕੀਤੀ ਆ, ਸਮੁੱਚੀ ਕੌਮ ਨੂੰ ਖਾਲਿਸਤਾਨੀ ਕਹਿ ਕੇ ਕਰਨਾ, ਮੈਂ ਕਹਿੰਦਾ ਬੜੀ ਵੱਡੀ ਸਾਜ਼ਿਸ਼ ਆ। ਤੇ ਹੁਣ ਉਹਦੇ ਤਹਿਤ ਇਹ ਵਿਚਾਰੇ ਜਿਹੜੇ ਹਿਮਾਚਲ 'ਚ ਜਾਂਦੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਹਿਮਾਚਲ ਨਾਲ ਗਏ ਤਾਂ ਕਿਸੇ ਹੋਰ ਮੁਲਕ ਸ੍ਰੀਨਗਰ ਚੱਲ ਜਾਣਗੇ ਤੇ ਇਹਨਾਂ ਦਾ ਕਮਾਈ ਦਾ ਧੰਦਾ ਬੰਦ ਹੋਣਾ। ਤੇ ਉੱਥੇ ਪਿੱਛੇ ਇੱਕ ਜੋੜਾ ਗਿਆ, ਉਹਨਾਂ ਦੀ ਮਾਰ ਕੁੱਟ ਕੀਤੀ, ਬੜੀ ਗੰਭੀਰ ਸੱਟਾਂ ਲਾਈਆਂ। ਤੇ ਹੁਣ ਡਰਦੇ ਕੋਈ ਬੰਦਾ ਉੱਥੇ ਨੂੰ ਐਂਟਰੀ ਨਹੀਂ ਕਰਦਾ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜੇ ਇਹੋ ਜਿਹੇ ਹਾਲ ਰਹਿਣ ਫਿਰ ਕਾਨੂੰਨ ਕਿੱਥੇ ਖੜ੍ਹਾ? ਸੋ ਇਹ ਮੈਂ ਸਮਝਦਾ ਹਿਮਾਚਲ ਸਰਕਾਰ ਲਈ ਵੀ ਇੱਕ ਬਹੁਤ ਮਾੜੀ ਤੇ ਸ਼ਰਮ ਵਾਲੀ ਗੱਲ ਆ ਤੇ ਉੱਥੋਂ ਦੇ ਲੋਕਾਂ ਲਈ ਵੀ ਆ ਕਿ ਇਹ ਮਤਲਬ ਰਿਟੈਲੀਏਸ਼ਨ ਕਿਹੜੇ ਕੰਮ ਦੀ ਕਰ ਰਹੇ। ਸੋ ਮੈਂ ਸਮਝਦਾ ਇਹ ਘਿਨਾਉਣੀਆਂ ਜਿਹੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੂੰ ਤੁਰੰਤ ਬੰਦ ਕਰਨੀਆਂ ਚਾਹੀਦੀਆਂ।